ਬਾਬਾ ਜੀ ਉਹਨਾਂ ਵੱਲੋਂ ਮਨਾਣੇ ਵਾਲਾ ਲਾਲਾ ਜੱਫਾ ਲਾਵੇ ਤੇ ਇਕਵੰਜਾ ਸੌ ਦਿੱਤਾ ਜਾਵੇਗਾ।
ਕਿਆ ਬਾਤ ਹੈ! ਅਵਤਾਰ ਸਿੰਘ ਜੀ ਨੰਬਰਦਾਰ ਤੇ ਗੁਰਪ੍ਰੀਤ ਸਿੰਘ ਜੀ ਝੋਟਾ ਕਹਿੰਦੇ ਸਾਡੇ ਵੱਲੋਂ ਇੱਕ ਹਜ਼ਾਰ ਐਡ ਕਰ ਦਿਓ, ਇਕੱਤੀ ਸੌ ਰੁਪਏ ਦਾ ਜੱਫਾ ਹੈ। ਅਵਤਾਰ ਸਿੰਘ ਜੀ ਮਲਕ ਸਾਹਿਬ, ਉਹਨਾਂ ਵੱਲੋਂ ਵੀ ਵੱਡੇ ਮਾਣ ਸਨਮਾਨ ਹੋਣਗੇ। ਸੇਖੋਂ ਸਾਹਿਬ ਦਾ ਵੀ ਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦਾ ਫਾਈਨਲ ਹੈ। ਸਾਡਾ ਦਵਿੰਦਰ ਸੰਧੂ ਹੈ, ਭੂਰਾ ਸੰਧੂ ਕੈਨੇਡਾ ਹੈ, ਵਰਿੰਦਰ ਸੰਧੂ ਕੈਨੇਡਾ, ਉਧਰ ਸੋਨੀ ਢਿੱਲੋਂ ਹੈ, ਹਨੀ ਸੰਘੂ ਹੈ, ਭੂਰਾ ਹਰਲਾਲਪੁਰੀਆ ਹੈ। ਇਹ ਤਿੱਕੜੀ ਨੇ ਕਹਿੰਦੇ ਦੁਨੀਆ ਦੇ ਵਿੱਚ ਜੰਡਪੁਰ ਦਾ ਮੇਲਾ ਜਿਹੜਾ ਹੈ ਉਹ ਮਸ਼ਹੂਰ ਕਰ ਦਿੱਤਾ ਹੈ। ਅਮਰਤ ਚੀਮਾ ਬੱਸੀਆਂ ਵਾਲਿਆ, ਜਿੰਨਾ ਜ਼ੋਰ ਜਾਰਾ ਸੋਨੀ ਦਾ ਲੱਗਿਆ, ਜਿੰਨਾ ਜ਼ੋਰ ਹਨੀ ਤੇ ਭੂਰੇ ਦਾ ਲੱਗਿਆ, ਆਹ ਕਬੱਡੀ ਦੇ ਚੋਟੀ ਦੇ ਮੱਲ ਜੰਡਪੁਰ ਦੇ ਵਿੱਚ ਲੈ ਕੇ ਆਉਣ ਦੇ ਲਈ ਅੱਜ ਮੁਬਾਰਕਬਾਦ ਦੇ ਹੱਕਦਾਰ ਹੈ ਸਾਡੇ ਵੀਰ। ਸਾਰੇ ਭਰਾ ਨੇ, ਗਵਿੰਦਰ ਸਿੰਘ ਜੀ ਚੀਮਾ ਐਮਸੀ ਸਾਹਿਬ, ਪ੍ਰਿੰਸ ਸੰਘੂ, ਨਾਲ ਸਾਡਾ ਪ੍ਰਵਿੰਦਰ ਜੰਡਪੁਰ, ਗੁਰਪ੍ਰੀਤ ਚੀਮਾ ਤੇ ਤਰਨਜੀਤ ਬਾਵਾ, ਦੀਪ ਜੰਡਪੁਰ ਤੇ ਦਵਿੰਦਰ ਸੰਧੂ, ਸ਼ਹੀਦ ਕਰਤਾਰ ਸਿੰਘ ਸਰਾਭਾ ਸਮੁੱਚੀ ਸਪੋਰਟਸ ਕਲੱਬ ਜਿਹੜੀ ਮੁਬਾਰਕਬਾਦ ਦੀ ਹੱਕਦਾਰ ਹੈ।
ਬਹੁਤ ਵੱਡਾ ਧੰਨਵਾਦ। ਉਧਰ ਰਿੰਕੂ ਖਰੇਟੀ ਦਾ ਸਨਮਾਨ ਜੰਡਪੁਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਨਾਲ ਕਹਿੰਦੇ ਦਵਿੰਦਰ ਪੰਨੂ ਸਾਈਪਰਸ, ਰਮਣਾ ਜਲਾਲ ਵੱਡਾ ਵੀਰ ਇੱਕੀ ਹਜ਼ਾਰ ਰੁਪਈਆ, ਨਾਲ ਕਹਿੰਦੇ ਰਾਜੂ ਸ਼ਾਹਪੁਰ ਵਾਲਾ ਵੱਡਾ ਵੀਰ, ਇਹਦਾ ਭਰਾਵਾਂ ਵੱਲੋਂ ਰਿੰਕੂ ਖਰੇਟੀ ਨੂੰ ਅੱਜ ਇੱਕੀ ਹਜ਼ਾਰ ਦਿੱਤਾ ਜਾਵੇਗਾ। ਰਹਿਮਤ ਇਨਕਲੇ ਵਾਲੇ ਵੀਰ ਬੱਲੋ ਮਾਜਰਾ ਪਹਿਲੇ ਜੱਫੇ ਦੇ ਪੰਜ ਸੌ।
ਕਿਆ ਬਾਤ ਹੈ! ਉਧਰ ਸਾਡੇ ਵੀਰ ਹੈ ਕੀਰਤ ਭੰਗੂ ਤੇ ਮਨਪ੍ਰੀਤ ਭੰਗੂ ਐਲਾਨ ਕਰਦੇ ਛਪਿੰਦਰ ਦਾ ਜੱਫਾ ਪੰਜ ਹਜ਼ਾਰ ਦਾ ਹੋਵੇਗਾ। ਆਹ ਨੌਜਵਾਨ ਹੈ ਪੰਮਾ ਮਨਾਣੇ ਵਾਲਾ ਮਨ ਸਿੰਘ ਦੁਲਟ।
ਮਨ ਸਿੰਘ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਉੱਨੀ ਦਸੰਬਰ ਫੂਲੇ ਵਾਲੇ ਪਿੰਡ ਦੇ ਵਿੱਚ ਬੈਸਟਾਂ ਨੂੰ ਅੱਧਾ ਅੱਧਾ ਕੁਆਂਟਲ ਬਦਾਮ ਦਿੱਤੇ ਜਾਣਗੇ। ਜੈਵਾ ਬਾਈ ਆਇਆ ਹੋਇਆ, ਗੁਰਦੀਪ ਪ੍ਰਧਾਨ, ਦਵਿੰਦਰ ਪੰਨੂ, ਰਮਣਾ ਜਲਾਲ, ਰਾਜੂ ਸ਼ਾਮਪੁਰ, ਇਹ ਵੀਰ ਕਹਿੰਦੇ ਉੱਨੀ ਦਸੰਬਰ ਲਈ ਸੱਦੇ ਦੇ ਰਹੇ ਵੀ ਫੂਲੇ ਵਾਲੇ ਦੇ ਵਿੱਚ ਵੱਡਾ ਮੇਲਾ। ਰੇਡ ਪੈ ਗਈ ਵੱਡੇ ਬਾਈ।
ਅੰਬਾ ਆ ਗਿਆ ਸੁਰਸੰਗ ਵਾਲੇ ਦੀ ਧਰਤੀ ਦਾ, ਮਾਝੇ ਦਾ ਮਝੈਲ ਕਹਿੰਦੇ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਸੁਰਖਪੁਰੀਆ ਯੋਧਾ। ਓਏ ਦੁਆਬੇ ਤੇ ਮਾਝੇ ਦੀ ਟੱਕਰ ਕਹਿੰਦੇ ਪੁਆਧ ਦੇ ਮੋਹਾਲੀ ਦੇ ਵਿੱਚ ਚੱਲਦੀ ਹੈ, ਮੇਲਾ ਜੰਡਪੁਰ ਦਾ। ਓਏ ਚੰਦਰਿਆ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਇਹ ਰਣਾ ਦਾ ਯੋਧਾ ਜਾਫੀ ਹੈ ਰਣਜੋਤ ਸਿੰਘ।
ਆਓ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਚੌਦਾਂ ਵੱਡਾ ਮੱਲਵਾ ਖੇਡ ਕਬੱਡੀ ਦਾ। ਉਧਰ ਸੱਤ ਜਨਵਰੀ ਜੀਤੀ ਹੋਣੀ ਸੋਨੂ।
ਜੱਸੂ ਜੰਡਪੁਰ, ਮਨਿੰਦਰ ਧਨੋਆ, ਹਰਜਿੰਦਰ ਸਵੈਚ, ਪੰਮੇ ਤੇ ਲਾਲੀ ਦਾ ਹਰ ਇੱਕ ਜਫਾ ਗਿਆਰਾਂ ਹਜ਼ਾਰ ਰੁਪਏ ਦਾ। ਲੋ ਕਬੱਡੀ ਕਹਿੰਦੇ ਮੱਖਣ ਮੱਖੀ ਪਾ ਰਿਹਾ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਸ਼ੈਲੀ ਹੈ, ਆਓ ਸਾਹਮਣੇ ਫਰੀਦਾਬਾਦ ਹੈ।
ਆਓ ਸਾਹਮਣੇ ਕਹਿੰਦੇ ਫਰੀਦਾਬਾਦੀਆ ਪਲਵਲ ਜਿਵੇਂ ਵੀ ਗੱਲ ਚੱਲਦੀ ਹੈ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਆਓ ਰਵੀ ਦਿਉਰੇ ਵਾਲਾ, ਆਓ ਦਿਉਰੇ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਖੇਡਦੇ ਮੈਦਾਨ ਦੇ ਵਿੱਚ। ਚਾਰੇ ਚਾਰੇ ਪਿਆਰ ਨੇ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਆਓ ਰਵੀ ਭੱਜ ਗਿਆ।
ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ, ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ। ਅੱਜ ਜੰਡਪੁਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ। ਜਿਹੜੀ ਲਾਲਾ ਲਾਲਾ ਹੋਈ ਪਈ ਹੈ ਸੱਜਣਾ, ਉਹ ਜੰਡਪੁਰ ਵਾਲੇ ਯਾਰਾਂ ਨੇ ਕਰਾਈ ਹੋਈ ਹੈ। ਇੱਕ ਪਾਸੇ ਮਨ ਦੁਲਟਾ ਸ਼ੀਲੂ ਹੈ, ਆਹ ਟੱਕਰ ਵੇਖਣ ਯੋਗ ਹੈ। ਇਹ ਟੱਕਰ ਦਾ ਕੋਈ ਤੋੜ ਨਹੀਂ, ਆਹ ਰੇਡ ਦਾ ਕੋਈ ਜੋੜ ਨਹੀਂ।
ਆਓ ਕਹਿੰਦੇ ਕੋਈ ਜੋੜ ਨਹੀਂ ਮੇਰੇ ਮਿੱਤਰੋ ਆਹ ਰੇਡ ਦਾ। ਅੰਬਾ ਕਹਿੰਦੇ ਜੱਟਪੁਰ ਦੇ ਵਿੱਚ ਆਇਆ ਹੋਇਆ, ਇਹ ਕਹਿੰਦੇ ਅੰਬਾ ਸੁਰ ਸਿੰਘ ਵਾਲਾ, ਸੁਰ ਸਿੰਘ ਪਿੰਡ ਹੈ ਕਹਿੰਦੇ ਇਲਾਕਾ ਭੀਖੀ ਪਿੰਡ ਦਾ, ਜ਼ਿਲ੍ਹਾ ਤਰਨਤਾਰਨ ਮੇਰੇ ਮਿੱਤਰੋ। ਇਹ ਪਰ ਝੋਟਾ ਬਾਈ ਕਹਿੰਦਾ ਵੱਡੇ ਪਿਆਰ ਵੱਡੇ ਪਿਆਰ।
ਓਏ ਯੋਧਾ ਯੋਧਾ ਸੁਰਖਪੁਰੀਆ ਯੋਧਾ ਤੇ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ। ਹੋਏ ਹੋਏ ਰੱਬਾ, ਪਿਆਰ ਦੇ
ਝੋਟੇ ਬਾਈ ਵੱਲੋਂ ਦੋ ਹਜ਼ਾਰ।
ਦੋ ਹਜ਼ਾਰ ਕਹਿੰਦੇ ਝੋਟੇ ਵੱਲੋਂ। ਮਨਿੰਦਰ ਘੜੂਏ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਅੱਜ ਦੁਨੀਆ ਦੇ ਚੋਟੀ ਦੇ ਮੱਲਾਂ ਦੇ ਵਿੱਚ ਟੱਕਰ ਜੰਡਪੁਰ ਦੇ ਵਿੱਚ ਹੋ ਰਹੀ ਹੈ।
ਚੈਨਾ ਕਹਿੰਦਾ ਅੱਧਾ ਅੱਧਾ ਕੁਆਂਟਲ ਬੈਸਟਾਂ ਨੂੰ ਬਦਾਮ ਉੱਨੀ ਤਰੀਕ ਹੋਣੀ ਹੈ। ਰਾਜੂ ਬਾਈ ਆਉਣਾ ਪੈਣਾ, ਜਿੰਨੇ ਮਰਜ਼ੀ ਕੰਮ ਹੋਣ ਅਸੀਂ ਨਹੀਂ ਸੁਣਨਾ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਲੈ ਵੀ ਪਰਮਿੰਦਰ, ਆਓ ਦੇਖੋ ਹੱਡੀ ਹੋਣੀ ਵੀਰ ਨੇ ਪੂਰੇ ਹੋਣੀ ਡੇਢ ਤਿੰਨ ਵਜੇ ਤੱਕ ਘੰਟੀਆਂ ਖੜਕੀਆਂ ਤੇ ਸੱਦ ਨੇ ਓ ਰਵੀ ਆ ਗਿਆ।
ਓਏ ਸਾਹਮਣੇ ਕਹਿੰਦੇ ਰਵੀ ਆ ਗਿਆ ਦਿਉਰੇ ਵਾਲਾ, ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਰੇਡਰ, ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ ਦਾ ਸਰਵੋਤਮ ਖਿਡਾਰੀ ਅੱਜ ਜੰਡਪੁਰ ਦੇ ਵਿੱਚ ਛਾਇਆ ਪਿਆ ਹੈ। ਨੈਬ ਸਿੰਘ ਜੀ ਡੈਣੀ ਫੈਸਲਾ ਕਰਦੇ ਐ, ਬੈਸਟਾਂ ਦੇ ਲਈ ਬੁਲਟ ਦਿੱਤੇ ਜਾਣਗੇ, ਡੇਢ ਲੱਖ ਤੇ ਇੱਕ ਲੱਖ ਦੇ ਪ੍ਰਾਈਜ਼ ਹੈ। ਬਾਈ ਜੀ ਗਰਾਊਂਡ ਦੇ ਵਿੱਚੋਂ ਇਕੱਠ ਘਟਾ ਦਿਓ, ਬੜੀ ਮਿਹਰਬਾਨੀ ਹੋਵੇਗੀ। ਇਹ ਸੱਤ ਲੱਖ ਰੁਪਏ ਦਾ ਫਾਈਨਲ ਹੈ, ਡੇਢ ਲੱਖ ਤੇ ਇੱਕ ਲੱਖ ਨਗਦ ਦਿੱਤਾ ਜਾਣਾ ਹੈ ਔਰ ਸਵਾ ਦੋ ਦੋ ਲੱਖ ਦੇ ਬੁਲਟ ਦਿੱਤੇ ਜਾਣਗੇ। ਮੱਖਣ ਮੱਖੀ ਕਲਾਂ ਵਾਲਾ ਸੰਧੂ ਪਰਿਵਾਰ ਦਾ ਤਰਨ ਤਾਰਨ ਦਾ ਖਿਡਾਰੀ, ਇੱਕ ਪਾਸੇ ਸ਼ੀਲੂ, ਉਹ ਸ਼ੀਲੂ ਤੇ ਮੱਖਣ ਦੀ ਟੱਕਰ।
ਮੱਖੀ ਕਲਾਂ ਵਾਲਾ ਅੱਜ ਕਹਿੰਦਾ ਖੇਡਣ ਨਹੀਂ ਆਏ, ਕਹਿੰਦਾ ਬਾਈ ਜਿੱਤਣ ਆਏ ਆ, ਖੇਡਣ ਨਹੀਂ ਆਏ, ਕਹਿੰਦਾ ਜਿੱਤਣ ਆਏ ਆ। ਆਓ ਸਾਹਮਣੇ ਕਬੱਡੀ ਪੈ ਰਹੀ ਆ, ਇਹ ਰਵੀ ਦਿਉਰਾ ਮੇਰੇ ਮਿੱਤਰੋ। ਉਧਰ ਕਹਿੰਦੇ ਨੌ ਜਨਵਰੀ ਮਹਾਰਾਜ ਦੇ ਵਿੱਚ ਰਬੜਾ ਕਹਿੰਦਾ ਅੱਗ ਨਿਕਲਦੀ ਦੁਨੀਆ ਵੇਖੋ। ਨੌ ਜਨਵਰੀ ਮਹਾਰਾਜ ਦੇ ਵਿੱਚ ਅੱਗ ਨਿਕਲਦੀ ਦੁਨੀਆ ਵੇਖੋ। ਓ ਦੁਲਟ ਆ ਗਿਆ
ਮਾਨ ਸਿੰਘ ਦੁਲਟ ਦਿੜਬੇ ਵਾਲਾ, ਅਮਰੀਕ ਸਿੰਘ ਦਾ ਪੁੱਤ ਅਗਲੀ ਕਬੱਡੀ ਪਾ ਰਿਹਾ ਹੈ। ਸ਼ੀਲੂ ਹੈ ਖੇਡ ਮੈਦਾਨ ਦੇ ਵਿੱਚ ਸ਼ੈਲੀ, ਓਏ ਸ਼ੈਲੀ ਕਾਸ਼ੀਪੁਰੀਆ ਮੁਕਾਬਲਾ ਕਰਦਾ ਹੈ। ਬਿੱਲਾ ਗਾਲਬ ਫੈਸਲਾ ਕਰਦਾ, ਪੁਆਇੰਟ ਧਾਵੀ ਦਾ, ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ। ਓਏ ਤਰਨਤਾਰੀਆ ਮਾਝੇ ਦਾ ਮਝੈਲ ਕਹਿੰਦੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਭੋਡਾ, ਨਾਲ ਲਾਲੀ ਹੈ, ਨਾਲ ਛਪਿੰਦਰ ਹੈ, ਨਾਲ ਖੇਡ ਮੈਦਾਨ ਦੇ ਵਿੱਚ ਪੰਮਾ ਮਨਾਣੇ ਵਾਲਾ। ਓਏ ਸੁਰਖਪੁਰੀਆ ਯੋਧਾ ਯੋਧਾ ਯੋਧਾ, ਰਣਾ ਦਾ ਯੋਧਾ ਜਾਫੀ। ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਧਾਵੀ ਦਾ, ਮੱਖਣ ਦੀ ਕਬੱਡੀ ਪੈ ਰਹੀ ਹੈ।
ਉਧਰ ਗੁਰਜੀਤ ਬਾਈ ਕਰਤਾਰਪੁਰ, ਨਾਲ ਸਾਡੇ ਬਾਬਾ ਸਾਹਿਬ ਤੇ ਗੁਰਵਿੰਦਰ ਬਾਈ ਦਾ ਹਰਲਾਲਪੁਰ ਪਿੰਡ ਹੈ। ਭਰਾ ਕਹਿੰਦੇ ਪੰਜ ਹਜ਼ਾਰ ਇਕਵੰਜਾ ਸੌ ਦਿੱਤਾ ਜਾਵੇਗਾ। ਸ਼ੀਲੂ ਸ਼ਿਲੂ ਸ਼ਿਲੂ ਸ਼ਿਲੂ, ਪਰ ਮੱਖੀ ਕਲਾ ਵਾਲਾ,
ਮੱਖੀ ਕਲਾਂ ਵਾਲਾ ਮੱਖਣ ਸੰਧੂ ਹੈ। ਸੰਧੂਆਂ ਦਾ ਪੁੱਤ ਫੜਾ ਮਾਰਦਾ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਵੇਖਾ ਠੋਕੀਆਂ।
ਉਧਰ ਝੋਟਾ ਬਾਈ ਕਹਿੰਦਾ ਅਵਤਾਰ ਮੰਗਟ, ਉਹਨਾਂ ਵੱਲੋਂ ਦੋ ਹਜ਼ਾਰ
ਦੋ ਹਜ਼ਾਰ ਦਿਉਰੇ ਵਾਲਾ ਰਵੀ ਅਗਲੀ ਕਬੱਡੀ ਪਾ ਰਿਹਾ ਹੈ। ਦਵਿੰਦਰ ਚੰਦੋ ਸਾਡਾ ਵੀਰ ਆ, ਮਨਾਣੇ ਦੀ ਟੀਮ ਦੇ ਲਈ ਵੱਡੇ ਯੋਗਦਾਨ ਹੈ। ਇੱਕ ਪਾਸੇ ਪੰਮਾ ਮਨਾਣੇ ਵਾਲਾ ਹੈ, ਔਰ ਦੂਜੇ ਪਾਸੇ ਰਵੀ ਦਿਉਰੇ ਵਾਲਾ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ। ਵੈਸਟਾਂ ਲਈ ਨਵੇਂ ਬੁਲਟ ਹੈ, ਡੇਢ ਲੱਖ ਦੇ ਲੱਖ ਦੇ ਪ੍ਰਾਈਜ਼ ਹੈ, ਸੱਤ ਲੱਖ ਰੁਪਏ ਦਾ ਫਾਈਨਲ ਹੈ। ਧਰਤੀ ਜੰਡਪੁਰ ਦੀ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦਾ ਮੇਰੇ ਵੀਰੋ ਕੱਪ ਖੇਡਿਆ ਜਾ ਰਿਹਾ ਹੈ।
ਆਓ ਕਹਿੰਦੇ ਵੱਡਾ ਮੇਲਾ ਮੇਰੇ ਮਿੱਤਰੋ, ਦੀਪ ਧੰਨਵਾਦ ਆ ਸਾਰੇ ਭਰਾਵਾਂ ਦਾ, ਪਹਿਲਵਾਨ ਨੇ ਪਲੇਅਰ ਨੇ, ਜਦੋਂ ਧੰਨਵਾਦ ਹੈ। ਇੱਧਰ ਕਹਿੰਦੇ ਅੰਬੇ ਦੀ ਰੇਡ ਤੇ ਪ੍ਰਿੰਸ ਕਲੇਰ ਵੱਲੋਂ ਪੰਜ ਸੌ ਦਿੱਤਾ ਜਾਵੇਗਾ, ਪੰਜ ਸੌ ਦਿੱਤਾ ਜਾਵੇਗਾ ਪ੍ਰਿੰਸ ਕਲੇਰ ਵੱਲੋਂ। ਉੱਥੇ
ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ, ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਇਸਮੇ
ਉਧਰ ਅੰਬੇ ਦੀ ਰੇਡ ਤੇ ਰਾਜੂ ਸ਼ਾਹਪੁਰ ਵੱਲੋਂ ਦੋ ਹਜ਼ਾਰ ਤੇ ਉਧਰ ਝੋਟਾ ਬਾਈ ਕਹਿੰਦਾ ਦੋ ਹਜ਼ਾਰ ਮੱਖਣ ਮੱਖੀ ਦੀਆਂ ਤੇ ਮੋਰਿੰਡਾ ਤੇ।
ਜਵਰਾਜ ਸਿੰਘ ਚੀਮਾ ਤੇ ਹਰਮਨ ਵੱਲੋਂ ਸੌ ਰੁਪਏ ਦੇ ਮਾਣ ਸਤਿਕਾਰ ਜਿਹੜੇ ਉਹ ਸ਼ੀਲੂ ਦੇ ਲਈ ਪੁੱਜੇ ਹੈ। ਪ੍ਰਿੰਸ ਸੰਘੂ ਹੈ, ਹਨੀ ਸੰਘੂ ਹੈ, ਸਾਡੇ ਵੀਰ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਇਸ ਸਮੇਂ ਰਵੀ ਪਾ ਰਿਹਾ ਹੈ। ਰਵੀ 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 ਦਿਉਰੇ ਵਾਲਾ ਇਸ ਸਮੇਂ ਕਬੱਡੀ ਪਾ ਕੇ ਆਇਆ, ਰਾਮ ਸਿੰਘ ਚੌਧਰੀ ਦਾ ਪੁੱਤਰ।
ਉਧਰ ਅੰਬੇ ਦੀਆਂ ਤਿੰਨ ਰੇਡਾਂ ਤੇ
ਕੀਰਤ ਭੰਗੂ, ਮਨਪ੍ਰੀਤ ਭੰਗੂ ਤੇ ਦਵਿੰਦਰ ਚੰਦੋ ਵੱਲੋਂ ਭੋਡੇ ਦਾ ਜੱਫਾ ਗਿਆਰਾਂ ਹਜ਼ਾਰ ਰੁਪਏ ਦਾ ਹੋਵੇਗਾ।
ਉਧਰ ਝੋਟਾ ਬਾਈ ਮੱਖੀ ਦੀਆਂ ਤਿੰਨ ਰੇਡਾਂ ਤੇ ਦੋ ਹਜ਼ਾਰ ਝੋਟੇ ਬਾਈ ਵੱਲੋਂ। ਝੋਟੇ ਬਾਈ ਰੇਡ ਪੈ ਗਈ, ਪੈ ਗਈ, ਪੈ ਗਈ। ਝੋਟੇ ਪਿੱਛੇ ਵੇਖੋ।
ਓ ਮੱਖਣ ਮੱਖੀ, ਮੱਖਣ ਮੱਖੀ ਤੇ ਸ਼ੀਲੂ ਤੇ ਮੱਖੀ ਤੇ ਸ਼ੀਲੂ। ਓਏ ਮੱਖਣ ਮੱਖੀ ਕਹਿੰਦੇ ਸੰਧੂਆਂ ਦਾ ਮੁੰਡਾ ਮੱਖੀ ਕਲਾਂ ਵਾਲਾ। ਓਏ ਸ਼ੀਲੂ ਨੇ ਗੋਡਣੀਏ ਕੀਤਾ ਹੋਇਆ ਹੈ।
ਉਧਰ ਕਹਿੰਦੇ ਸ਼ੀਲੂ ਜਫਾ ਲਾ ਗਿਆ, ਦੋ ਹਜ਼ਾਰ ਦੇ ਦੋ ਝੋਟੇ ਬਾਈ, ਦੋ ਹਜ਼ਾਰ ਦੇ ਦੋ ਮੁੰਡੇ ਨੂੰ, ਦੋ ਹਜ਼ਾਰ।
ਰਵੀ ਦਿਉਰੇ ਵਾਲਾ ਆ ਗਿਆ। ਦਵਿੰਦਰ ਸੰਧੂ ਵੱਲੋਂ ਫਾਈਨਲ ਦਾ ਹਰ ਇੱਕ ਪੁਆਇੰਟ ਸੌ ਸੌ ਰੁਪਏ ਦਾ ਹੈ। ਰਣਜੋਤ ਸਿੰਘ ਜੋਧਾ, ਪੰਮਾ ਆ, ਭੋਡਾ।
ਹੈਰੀ ਭਗਤ, ਰਾਜਾ ਝਮਟ, ਜੋਧੇ ਦਾ ਜੱਫਾ ਦੋ ਹਜ਼ਾਰ ਦਾ। ਅੱਬੇ ਦੀ ਇਹ ਤਿੰਨ ਰੇਡਾਂ ਤੇ ਦਵਿੰਦਰ ਪੰਨੂ ਸਾਈਪਰਸ, ਰਾਜੂ ਸ਼ਾਮਪੁਰ ਤੇ ਰਮਣਾ ਜਲਾਲ ਤਿੰਨ ਹਜ਼ਾਰ।
ਅੰਬਾ ਆ ਗਿਆ ਸੁਰ ਸਿੰਘ ਵਾਲੇ ਦੀ ਧਰਤੀ ਦਾ। ਦਵਿੰਦਰ ਸੰਘੂ ਹੈ ਵੀਰ ਸਾਡਾ। ਚਾਰ ਜਾਫੀ ਹੈ, ਇੱਕ ਪਾਸੇ ਭੋਡਾ ਮਨਾਣਿਆਂ ਵਾਲਾ ਹੈ, ਦੂਜੇ ਪਾਸੇ ਰਣਜੋਤ ਸਿੰਘ ਯੋਧਾ ਹੈ। ਸੁਰਖਪੁਰੀਆ ਦੁਆਬੇ ਵਾਲਾ ਮੁਕਾਬਲਾ ਕਰਦਾ ਹੋਇਆ ਹੈ। ਧਰਤੀ ਪੁਆਧ ਦੀ ਹੈ, ਮੋਹਾਲੀ ਇਲਾਕਾ ਹੈ, ਜੰਡਪੁਰ ਪਿੰਡ ਹੈ। ਅੱਜ ਸਾਡੇ ਯਾਰ ਸੋਨੀ ਢਿੱਲੋਂ ਦਾ, ਪਰਵਿੰਦਰ ਜੰਡਪੁਰੀਏ ਦਾ, ਨਾਲ ਹਨੀ ਸੰਘੂ ਦਾ, ਨਾਲ ਕਹਿੰਦੇ ਹਰਲਾਲਪੁਰੀਏ ਭੂਰੇ ਦਾ ਮੇਲਾ ਹੈ। ਉਹ ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਹੈ। ਸ਼ੀਲੂ ਸ਼ੀਲੂ, ਉਹ ਮੱਖਣ ਮੱਖੀ ਤੇ ਸ਼ੀਲੂ। ਹਾਏ ਓ ਮੇਰੇ ਰੱਬਾ, ਓ ਮੇਰੇ ਰੱਬਾ, ਜਿਹੜੀ ਲਾਲਾ ਲਾਲਾ ਹੋਈ ਪਈ ਐ ਬੱਲੀਏ, ਉਹ ਅੱਜ ਹਰਿਆਣੇ ਵਾਲੇ ਸ਼ੀਲੂ ਨੇ ਕਰਾਈ ਹੋਈ ਐ।
ਇਲੋ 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 ਸ਼ੀਲੂ ਸ਼ੀਲੂ ਸ਼ੀਲੂ। ਮੈਨੂੰ ਲੱਗਦਾ ਮੈਚ ਮੁੱਕਣ ਤੋਂ ਬਾਅਦ ਮੋਹਾਲੀ ਦੀਆਂ ਗਲੀਆਂ 'ਚ ਆਵਾਜ਼ ਆਈ ਜਾਣੀ ਹੈ, ਸ਼ੀਲੂ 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 ਸ਼ੀਲੂ।
ਕਿਆ ਬਾਤ ਹੈ ਦਰਸ਼ਕ ਵੀਰੋ, ਮੇਲਾ ਕਿੱਦਾਂ ਦਾ ਲੱਗਿਆ? ਤਾੜੀਆਂ ਜ਼ੋਰਦਾਰ। ਦਵਿੰਦਰ ਸੰਘੂ ਹੈ ਵੀਰ ਸਾਡਾ, ਪੂਰਾ ਸੰਘੂ ਕੈਨੇਡਾ ਤੇ ਨਾਲ ਬਰਿੰਦਰ ਸੰਘੂ ਕੈਨੇਡਾ। ਲੈ ਵੀ ਮਨੀ, ਦਸੀਏ ਦੁਨੀਆ ਨੂੰ ਕਿਹੜੀ ਟੀਮ ਕਿੰਨੇ ਪੁਆਇੰਟਾਂ ਦੇ ਜੇਤੂ ਰਹੀ ਹੈ।
ਅੰਬੇ ਦੇ ਲਈ ਤਿੰਨ ਹਜ਼ਾਰ ਰਮਣ ਜਲਾਲ ਵੱਡਾ ਵੀਰ, ਰਾਜੂ ਸ਼ਾਹਪੁਰ, ਰਮਣਾ ਜਲਾਲ ਤੇ ਨਾਲ ਦਵਿੰਦਰ ਪੰਨੂ ਸਾਈਪਰਸ, ਪਰਮਿੰਦਰ।
ਅੱਜ ਦੇ ਕਬੱਡੀ ਕੱਪ ਦਾ ਦਿਉਰੇ ਵਾਲਾ ਰਵੀ ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲਏ ਆ, ਬੁਲਟ ਦਾ ਜੇਤੂ ਬਣ ਗਿਆ ਰਵੀ ਦਿਉਰੇ ਵਾਲਾ। ਤੇ ਬੈਸਟ ਜਾਫੀ ਸੱਤ ਟੱਚ ਲੈ ਕੇ ਤਿੰਨ ਜਫੇ ਲਾਏ ਆ, ਉਹ ਹਰਿਆਣੇ ਵਾਲਾ ਸ਼ੀਲੂ ਹੈ ਮੇਰੇ ਵੀਰੋ। ਸ਼ੀਲੂ ਅੱਜ ਦੇ ਕਬੱਡੀ ਕੱਪ ਦਾ ਬੁਲਟ ਜੇਤੂ ਜਾਫੀ ਹੈ।